ਸ਼੍ਰੋਮਣੀ ਭਗਤ ਕਬੀਰ ਯੂਥ ਸੁਸਾਇਟੀ ਛੋਟਾ ਹਰੀਪੁਰਾ ਵੱਲੋਂ ਸਤਿਗੁਰੂ ਕਬੀਰ ਜੀ ਦੇ 626 ਵਿੱਚ ਜਨਮ ਦਿਵਸ ਨੂੰ ਸਮਰਪਿਤ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਭਾਈਚਾਰਕ ਸਾਂਝਾ ਦਾ ਸੰਦੇਸ਼ ਦਿੱਤਾ। ਤੇ ਇਸ ਸ਼ੋਭਾ ਯਾਤਰਾ ਵਿੱਚ ਤਿਲਕ ਰਾਜ, ਕਿਸ਼ਨ ਬਾਬਾ, ਸ਼ਾਮ ਲਾਲ, ਵਰਦਾਨ, ਰੋਬਿਨ, ਬਿਰਜ ਰਾਜ, ਵਿਜੇ, ਸਤਿੰਦਰ, ਬੱਗਾ, ਰਮੇਸ਼, ਸੂਰਜ, ਅਸ਼ੋਕ, ਸੁਰਜੀਤ, ਰੋਸ਼ਨ ਲਾਲ, ਰਮਨ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੈ ਕਬੀਰ! ਧੰਨ ਕਬੀਰ! ਕਬੀਰ ਸ਼ਕਤੀ ਅਮਰ ਹੈ! ਕਬੀਰ ਸ਼ਕਤੀ ਅਮਰ ਹੈ! ਕਬੀਰ ਕਬੀਰ! ਧੰਨ ਕਬੀਰ! ਜੈ ਕਬੀਰ! ਧੰਨ ਕਬੀਰ! ਕਬੀਰ ਸ਼ਕਤੀ ਅਮਰ ਹੈ! ਕਬੀਰ।
ਕਿਸ਼ਨ ਲਾਲ ਬੱਬਾ, ਛੋਟਾ ਹਰੀਪੁਰਾ ਤੋਂ, ਜਿਹੜੀ ਸਤਿਗੁਰੂ ਕਬੀਰ ਮਹਾਰਾਜ ਦੀ ਇਹ ਪ੍ਰਭਾਤ ਫੇਰੀ, ਸਾਡੀ ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ ਹੈ, ਸਾਰੇ ਅੰਮ੍ਰਿਤਸਰ ਵਿੱਚ ਨਿਕਲੇਗੀ। ਸਾਰੀ ਸੰਗਤਾਂ ਨੇ ਬੜੇ ਪਿਆਰ ਨਾਲ, ਸਾਰੇ ਹੀ ਮੰਦਰ ਕਮੇਟੀਆਂ ਤੇ ਸਮਾਜਿਕ ਜਿਹੜੀਆਂ ਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਧਾਰਮਿਕ ਤੇ ਨਾਲ ਹੀ ਨਾਲ ਜਿਹੜੀਆਂ ਸਾਰੇ ਜਥੇਬੰਦੀਆਂ ਜਿਹੜੀਆਂ ਨਾ ਮਿਲ ਕੇ ਇਹ ਸ਼ੋਭਾ ਯਾਤਰਾ ਛੋਟਾ ਹਰੀਪੁਰਾ ਤੋਂ ਲੈ ਕੇ ਹਾਲ ਗੇਟ ਦੇ ਅੰਦਰੋਂ ਭਰਾਵਾਂ ਦੇ ਢਾਬੇ ਤਾਣੀ ਹੁੰਦੀ ਹੋਈ ਫਿਰ ਦੁਬਾਰਾ ਵੱਡੇ ਹਰੀਪੁਰੇ ਕੇਂਦਰੀ ਕਬੀਰ ਮੰਦਿਰ ਵਿੱਚ ਸਮਾਪਤ ਹੋਵੇਗੀ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ?
ਸੰਗਤਾਂ ਵਾਸਤੇ ਹਰ ਪ੍ਰਬੰਧ ਆ, ਥਾਂ ਥਾਂ ਤੇ ਸਬੀਲ ਲੰਗਰ ਲੱਗੇ ਹੋਏ ਨੇ, ਸੰਗਤਾਂ ਖੁਸ਼ਹਾਲ ਨੇ, ਜੈਕਾਰੇ ਲਾ ਰਹੀਆਂ, ਕਬੀਰ ਸਾਹਿਬ ਦੇ ਗੁਣ ਗਾ ਰਹੀਆਂ ਨੇ।
ਸੋਨੀ ਸਾਹਿਬ ਆਏ, ਕੀ ਕਹਿਣਾ ਚਾਹੁੰਦੇ?
ਸੋਨੀ ਸਾਹਿਬ ਹੋਰਾਂ ਨੇ ਵੀ ਆਣ ਕੇ ਆਪਣਾ ਸੀਸ ਨਿਵਾਇਆ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਅੱਗੇ। ਉਹਨਾਂ ਸਾਰਿਆਂ ਦੇ ਭਲਾਈ ਮੰਗੀ, ਸਾਰੀ ਸੰਗਤ ਦੀ ਭਲਾਈ ਮੰਗੀ ਹੈ ਤੇ ਸਤਿਗੁਰੂ ਕਬੀਰ ਮਹਾਰਾਜ ਦਾ ਆਪਣਾ ਦਰਸ਼ਨ ਕਰਕੇ ਤੇ ਖੁਸ਼ ਹੋਏ ਨੇ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ?
ਸ਼ਹਿਰ ਵਾਸੀਆਂ ਨੂੰ ਇਹ ਕਹਿੰਦੇ ਵੀ ਹਮੇਸ਼ਾ ਭਾਈਚਾਰਕ ਨਾਲ ਰਹਿਣਾ ਚਾਹੀਦਾ, ਸਾਰਿਆਂ ਨੂੰ ਇੱਕੋ ਮਿਲ ਜੁਲ ਕੇ ਰਹਿਣਾ ਚਾਹੀਦਾ। ਸਾਡੇ ਕਬੀਰ ਮਹਾਰਾਜ ਦਾ ਇੱਕੋ ਸੰਦੇਸ਼ ਆ ਕਿ ਮਿਲ ਜੁਲ ਕੇ ਰਹੋ ਤੇ ਖੁਸ਼ਹਾਲ ਰਹੋ। ਸਾਰਿਆਂ ਨੂੰ ਇਹ ਮਿਲ ਜੁਲ ਕੇ ਰਹਿਣਾ ਚਾਹੀਦਾ ਸਾਰਿਆਂ ਨੂੰ।
ਜੈ ਕਬੀਰ, ਧੰਨ ਕਬੀਰ। ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਕਬੀਰ ਜੀ ਦੇ ਜਨਮ ਦਿਹਾੜੇ ਦੀ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ ਲੱਖ ਲੱਖ ਵਧਾਈ। ਜੈ ਕਬੀਰ, ਧੰਨ ਕਬੀਰ।
ਮੈਂ ਵਰਦਾਨ ਭਗਤ ਰੋਕੀ, ਵਾਈਸ ਪ੍ਰੈਜ਼ੀਡੈਂਟ ਕੇਂਦਰੀ ਕਬੀਰ ਮੰਦਿਰ ਤੋਂ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ, ਕਬੀਰ ਸਾਹਿਬ ਜੀ ਦਾ 626ਵਾਂ ਜਿਹੜਾ ਜਨਮ ਉਤਸਵ ਦੇ ਸੰਬੰਧ ਵਿੱਚ ਜਿਹੜੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਸਾਰੇ ਹੀ ਦੇਖੋ, ਇਲਾਕਾ ਨਿਵਾਸੀਆਂ, ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਦੇ ਵਿੱਚ ਬਹੁਤ ਹੀ ਭਾਰੀ ਜਿਹੜਾ ਕਿ ਜੋਸ਼ ਆ। ਇਹ ਥਾਂ ਥਾਂ ਤੇ ਲੰਗਰ ਲੱਗੇ ਹੋਏ, ਥਾਂ ਥਾਂ ਤੇ ਸਵਾਗਤ ਕਰ ਰਹੇ, ਕਬੀਰ ਸਾਹਿਬ ਦੇ ਗੁਣਗਾਨ ਕਰ ਰਹੇ ਨੇ। ਅੱਜ ਦੇ ਦਿਨ ਤੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਆ ਜੀ।
ਜੈ ਕਬੀਰ, ਧੰਨ ਕਬੀਰ ਜੀ। ਮੈਂ ਅਸ਼ੋਕ ਭਗਤ ਸਾਰੇ ਹੀ ਸੰਸਾਰ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਰਿਣੀ ਹਾਂ ਕਿ ਜਿਨ੍ਹਾਂ ਨੇ ਸ਼ੋਭਾ ਯਾਤਰਾ ਵਿੱਚ ਆਪਣੇ ਚਰਨ ਪਾਏ ਆ ਤੇ ਸਮੁੱਚੀ ਸੰਗਤ ਜਿਹੜੀ ਜਿਨ੍ਹਾਂ ਨੇ ਸਾਰਾ ਇੱਥੇ ਇੰਤਜ਼ਾਮ ਕੀਤਾ ਲੋਕਾਂ ਨੇ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਵਾਂ। ਇੱਕ ਵਾਰ ਫੇਰ ਤੋਂ ਸਤਿਗੁਰੂ ਕਬੀਰ ਸਾਹਿਬ ਜਨਮ ਸ਼ੋਭਾ ਯਾਤਰਾ ਤੇ ਕਬੀਰ ਮੰਦਿਰ ਸੰਗਲ ਟਾਊਨ ਤੋਂ ਚਾਲੂ ਹੋਈ ਹੈ ਤੇ ਇਹ ਸ਼ੋਭਾ ਯਾਤਰਾ ਛੋਟੇ ਹਰੀਪੁਰ ਤੋਂ ਲੈ ਕੇ ਟਪਈ ਰੋਡ ਤੇ ਪਹੁੰਚ ਕੇ ਹਾਲ ਗੇਟ ਤੱਕ ਜਾਏਗੀ ਤੇ ਉੱਥੋਂ ਦੁਬਾਰਾ ਫਿਰ ਵਾਪਸੀ ਉਸੇ ਰੂਟ ਥਾਣੀ ਆਏਗੀ।
ਸ਼ੋਭਾ ਯਾਤਰਾ ਕਿੱਥੋਂ ਚਾਲੂ ਹੋਈ ਤੇ ਕਿੱਥੇ ਜਾ ਕੇ?
ਤੇ
ਸੰਗਤਾਂ ਦੇ ਕੀ ਕੀਤੇ ਗਏ ਪ੍ਰਬੰਧ ਰਸਤੇ 'ਚ?
ਸੰਗਤਾਂ ਵਾਸਤੇ ਥਾਂ ਥਾਂ ਤੇ ਲੋਕਾਂ ਨੇ ਲੰਗਰ ਦਾ ਪ੍ਰਬੰਧ ਕੀਤਾ ਦਾ, ਹਰ ਚੀਜ਼ਾਂ ਦਾ ਪ੍ਰਬੰਧ ਕੀਤਾ ਸੀ। ਉਹਨਾਂ ਲੋਕਾਂ ਦਾ ਵੀ ਰਿਣੀ ਆ ਜਿਨ੍ਹਾਂ ਨੇ ਮਤਲਬ ਕਿ ਪੂਰਾ ਹੀ ਪ੍ਰੋਗਰਾਮ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਵਾ। ਜੈ ਕਬੀਰ, ਧੰਨ ਕਬੀਰ।
ਮੈਂ ਯਸ਼ਪਾਲ, ਵਾਰਡ ਨੰਬਰ 67 ਤੋਂ। ਅੱਜ ਭਗਤ ਕਬੀਰ ਜੀ ਦੀ ਸ਼ੋਭਾ ਯਾਤਰਾ ਨਿਕਾਲੀ ਗਈ ਹੈ। ਉਸ ਸੰਬੰਧ ਵਿੱਚ ਅੱਜ ਆਪਾਂ ਉਹਨਾਂ ਦਾ ਸਵਾਗਤਮ ਕਰ ਰਹੇ ਹਾਂ ਆਪਣੇ ਕਿਸ਼ਨਕੋਟ ਨੀਵੀਂ ਆਬਾਦੀ ਵੱਲੋਂ, ਕਿਸ਼ਨਕੋਟ ਵੱਲੋਂ।
ਸਭ ਨੂੰ ਵਧਾਈ ਦਿੰਦੇ।
ਆਪਾਂ ਸਾਰੇ ਵੀਰ ਭਗਤ ਦੇ ਵੱਲੋਂ ਔਰ ਆਪਣੇ ਇਲਾਕਾ ਨਿਵਾਸੀਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਦਿਲੀ ਧੰਨਵਾਦ ਉਹਨਾਂ ਦਾ ਕਰਦੇ ਹਾਂ। ਜੈ ਕਬੀਰ ਭਗਤ ਜੀ।
ਅੱਜ ਸਤਿਗੁਰੂ ਮਹਾਰਾਜ ਭਗਤ ਕਬੀਰ ਜੀ ਦਾ ਅੱਜ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਕੇਂਦਰੀ ਮੰਦਿਰ ਦੇ ਵਿੱਚੋਂ ਔਰ ਅੱਜ ਸਾਰਾ ਹੀ ਸਮਾਜ ਇਕੱਠਾ ਹੋ ਕੇ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰ ਹੋਏ ਨੇ, ਸ਼ਾਮਲ ਹੋਏ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ। ਅੱਜ ਬੜੇ ਹੀ ਪਿਆਰ ਦੇ ਨਾਲ ਇਹ ਸਮਾਜ ਜਿਹੜਾ ਹੈਗਾ ਸ਼ੋਭਾ ਯਾਤਰਾ ਨਿਕਾਲ ਰਿਹਾ ਹੈ ਔਰ ਇਹ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਅੱਜ ਦਾ ਇਹੋ ਹੀ ਸੰਦੇਸ਼ ਹੈ ਕਿ ਅਸੀਂ ਭਗਤ ਕਬੀਰ ਜੀ ਦੇ ਦੱਸੇ ਹੋਏ ਰਾਹ ਦੇ ਵਿੱਚ ਚੱਲੀਏ ਔਰ ਲੋਕਾਂ ਦੀ ਸਮਾਜ ਦੇ ਵਿੱਚ ਅਸੀਂ ਸੇਵਾ ਕਰੀਏ।